ਜੀ ਸਾਰਿਆਂ ਨੂੰ, ਮੈਂ ਮਾਨ, ਆਦੇਸ਼ ਸੋਲਰ ਪ੍ਰਾਈਵੇਟ ਲਿਮਟਿਡ ਬਠਿੰਡਾ ਤੋਂ। ਸੋ ਅੱਜ ਅਸੀਂ ਤੁਹਾਡੇ ਲਈ ਬੜੀ ਇੰਟਰਸਟਿੰਗ ਵੀਡੀਓ ਲੈ ਕੇ ਆਏ ਆਂ ਆਪਣੇ ਕਿਸਾਨ ਵੀਰਾਂ ਲਈ। ਸੋ ਪਿਛਲੇ ਸਮੇਂ ਦੇ ਵਿੱਚ ਜਿਹੜੀ ਅਸੀਂ ਸਕੀਮ ਲਾਂਚ ਕੀਤੀ ਸੀ, ਜਿਹਦੇ ਵਿੱਚ ਅਸੀਂ ਤਿੰਨ ਐਚ ਪੀ ਇੱਕ ਲੱਖ ਦੀ ਦਿੰਨੇ ਆ ਔਰ ਪੰਜ ਐਚ ਪੀ ਇੱਕ ਲੱਖ ਪਚਵੰਜਾ ਹਜ਼ਾਰ ਚ ਲਾਉਣੇ ਆ ਔਰ ਸਾਢੇ ਸੱਤ ਐਚ ਪੀ ਦੋ ਲੱਖ ਤੀਹ ਹਜ਼ਾਰ ਚ ਲਾਉਣੇ ਆ ਔਰ ਦਸ ਐਚ ਪੀ ਹੈ ਜਿਹੜੀ ਉਹ ਤਿੰਨ ਲੱਖ ਪੰਜ ਹਜ਼ਾਰ ਦੇ ਵਿੱਚ ਲਾਉਣੇ ਆ। ਸੋ ਇਹ ਰੇਟ ਸਾਡੇ ਜਿਹੜੇ ਆਲ ਓਵਰ ਚੱਲ ਰਹੇ ਨੇ। ਤਿੰਨ ਐਚ ਪੀ ਜਿਹੜੀ ਅਸੀਂ ਮੋਨੋ ਬਲੌਕ ਹੈ, ਆਮ ਅਸੀਂ ਅਠਾਈ ਸੌ ਆਰ ਪੀ ਐਮ ਵਾਲੀ ਮੋਟਰ ਲੁੱਬੀ ਦੀ, ਜਿਹੜੀ ਕਿ ਮੈਂ ਤੁਹਾਨੂੰ ਦਿਖਾ ਰਿਹਾ, ਇਹ ਅਸੀਂ ਇੱਕ ਲੱਖ ਦੇ ਵਿੱਚ ਲਾ ਦਿੰਨੇ ਆ, ਜਿਹੜੀ ਕਿ ਪੂਰੇ ਪੰਜਾਬ ਦੇ ਵਿੱਚ ਹੀ ਇਹ ਮੋਟਰ ਲੱਗਦੀ ਹੈ ਹਾਈ ਸਪੀਡ, ਜਿਹੜੀ ਅਠਾਈ ਸੌ ਆਰ ਪੀ ਐਮ ਹੈ, ਜਿਹਦੀ ਕਾਫੀ ਜ਼ਿਆਦਾ ਡਿਮਾਂਡ ਹੈ। ਚਲੋ ਇਹ ਸੈੱਟ ਦੇ ਨਾਲ ਸਸਤੀ ਪੈਂਦੀ ਹੈ ਮੋਟਰ, ਤੋਂ ਆਲ ਓਵਰ ਤਿੰਨ ਐਚ ਪੀ ਦੇ ਵਿੱਚ ਇਹੀ ਮੋਟਰਾਂ ਲਾਈਆਂ ਜਾਂਦੀਆਂ। ਜੇਕਰ ਆਪਾਂ ਉਹਦੇ ਨਾਲ ਸਲੋ ਸਪੀਡ ਮੋਟਰ ਲਾਉਣੀ ਹੋਵੇ, ਜਿਵੇਂ ਆਹ ਪਈ ਪੁਲੀ ਵਾਲੀ, ਜੇ ਇਹਦੇ ਨਾਲ ਆਪਾਂ ਲਾਉਣੇ ਆ ਤਾਂ ਤੁਸੀਂ ਪੂਰੇ ਕਿਤੋਂ ਵੀ ਰੇਟ ਕਨਫਰਮ ਕਰ ਲਿਓ, ਤੁਹਾਨੂੰ ਕਮ ਸੇ ਕਮ ਜੇ ਆਮ ਰੇਟ ਸੈੱਟ ਦਾ ਇੱਕ ਵੀਹ ਚੱਲਦਾ ਤਾਂ ਤੁਹਾਨੂੰ ਇਹ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਲੱਗੂਗੀ। ਆਮ ਦਾ ਫਰਕ ਆ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਹਾਈ ਸਪੀਡ ਤੇ ਸਲੋ ਸਪੀਡ ਦੇ ਵਿੱਚ ਫਰਕ ਹੁੰਦਾ ਹੈ, ਰੇਟ ਦਾ ਡਿਫਰੈਂਸ ਹੁੰਦਾ ਹੈ। ਇਹ ਤਿੰਨ ਐਚ ਪੀ ਅਠਾਈ ਸੌ ਆਰ ਪੀ ਐਮ ਹੈ ਜੀ, ਤੇ ਆ ਆ ਗਈ ਚੌਦਾਂ ਸੌ ਚਾਲੀ ਚੱਕਰਾਂ ਵਾਲੀ ਪੁਲੀ ਵਾਲੀ ਮੋਟਰ ਵੱਡੇ ਰੂਟਰ ਦੇ ਵਿੱਚ, ਜਿਹੜੀ ਕਿ ਚਾਰ ਇੰਚੀ ਫੁੱਲ ਪ੍ਰੈਸ਼ਰ ਪਾਣੀ ਮਾਰਦੀ ਹੁੰਦੀ ਹੈ ਚਾਰ ਬਾਈ ਚਾਰ ਦੇ ਪੰਪ ਦੇ ਵਿੱਚ। ਸੋ ਇਹਨਾਂ ਦਾ ਰੇਟਾਂ ਦਾ ਵੇਰਵਾ ਅਸੀਂ ਤੁਹਾਨੂੰ ਦਿੰਨੇ ਆ ਵੀ ਕਿੰਨਾ ਕਿੰਨਾ ਫਰਕ ਹੋਊਗਾ ਤੇ ਅਸੀਂ ਕਿੰਨੇ ਚ ਲਾ ਕੇ ਦੇਵਾਂਗੇ ਤੁਹਾਨੂੰ। ਸੋ ਆਹ ਆ ਗਈ ਪੰਜ ਦੀ, ਇਹ ਪੰਜ ਦੀ ਹੈ ਅਠਾਈ ਸੌ ਆਰ ਪੀ ਐਮ, ਇਹ ਲੁੱਬੀ ਚ ਲੈ ਲਓ ਜਾਂ ਕਿਸੇ ਵੀ ਕੰਪਨੀ ਦੇ ਵਿੱਚ ਲਾ ਲਓ ਆਪਾਂ। ਤੇ ਇਹ ਆ ਗਈ ਪੁਲੀ ਵਾਲੀ ਮੋਟਰ ਚੌਦਾਂ ਸੌ ਚਾਲੀ ਚੱਕਰਾਂ ਵਾਲੀ, ਜਿਹਨੂੰ ਆਪਾਂ ਲੋ ਸਪੀਡ ਬੋਲ ਦਿੰਨੇ ਆ। ਜੇ ਇਹਦਾ ਫਰਕ ਦੋਨਾਂ ਦਾ ਆਪਸ ਵਿੱਚ ਰੇਟ ਦਾ ਦੇਖਿਆ ਜਾਵੇ, ਜੇ ਮੰਨ ਲਓ ਕਿ ਆਮ ਮੋਟਰ ਇੱਕ ਲੱਖ ਸੱਤਰ ਹਜ਼ਾਰ ਚ ਲੱਗਦੀ ਹੈ ਮੋਨੋ ਬਲੌਕ, ਤਾਂ ਇਹਦਾ ਜਿਹੜਾ ਰੇਟ ਹੋਊਗਾ, ਜੇ ਇਹ ਨਾਲ ਲਾਉਣੀ ਹੋਵੇ ਤਾਂ ਇਹਦਾ ਰੇਟ ਹੋਊਗਾ ਤਕਰੀਬਨ ਵੀਹ ਹਜ਼ਾਰ ਹੋਰ ਵੱਧ। ਤੁਸੀਂ ਨੱਬੇ ਨੱਬੇ ਦੀ ਲਾ ਮੰਨ ਕੇ ਚੱਲੋ ਵੀ ਇੱਕ ਨੱਬੇ ਦੀ ਲੱਗੂਗੀ। ਆਪਸ ਵਿੱਚ ਇਹਨਾਂ ਦਾ ਜਿਹੜਾ ਰੇਟ ਦਾ ਫਰਕ ਹੈ ਵੀਹ ਵੀਹ ਹਜ਼ਾਰ ਦਾ, ਤੁਸੀਂ ਮੋਟਾ ਜਿਹਾ ਫਰਕ ਲਾ ਲਓ। ਸੋ ਆਪਣੀ ਕੰਪਨੀ ਹੈ ਜਿਹੜੀ ਅੱਜ ਚੌਵੀ ਅਪ੍ਰੈਲ ਹੋ ਗਈ। ਸੋ ਸਾਡੀ ਕੰਪਨੀ ਨੇ ਉਹ ਪਹਿਲਾਂ ਜਿਹੜੀ ਅਸੀਂ ਸਕੀਮ ਲਾਂਚ ਕੀਤੀ ਹੈ ਉਹ ਇੱਕ ਲੱਖ ਰੁਪਏ ਦੇ ਵਿੱਚ ਕੀਤੀ ਹੈ। ਇਹੀ ਮੋਟਰ ਦੇ ਨਾਲ ਜਿਹੜੀ ਅਠਾਈ ਸੌ ਆਰ ਪੀ ਐਮ ਲੁੱਬੀ ਦੀ ਮੋਟਰ ਦਿੰਨੇ ਆ ਉਹਦੇ ਵਿੱਚ, ਜਾਂ ਅਦਰ ਮੋਟਰ ਕੋਈ ਵੀ ਦਿੰਨੇ ਆ। ਸੋ ਅਸੀਂ ਪੱਚੀ ਤਰੀਕ ਤੋਂ ਜਾਂ ਛੱਬੀ ਤਰੀਕ ਤੋਂ ਹੈ ਜਿਹੜੀਆਂ ਸਾਡੀਆਂ ਵੀਡੀਓ ਫੇਸਬੁੱਕ ਤੇ ਚੱਲ ਪੈਣਗੀਆਂ, ਜਿਹੜੀਆਂ ਹੁਣ ਤੁਸੀਂ ਦੇਖ ਰਹੇ ਹੋ, ਅਸੀਂ ਉਹਦੇ ਉਹਦਾ ਡਿਫਰੈਂਸ ਆ ਜਿਹੜਾ ਰੇਟ ਦਾ, ਉਹ ਤਕਰੀਬਨ ਪੰਜ ਸੱਤ ਹਜ਼ਾਰ ਰੁਪਏ ਦੇ ਡਿਫਰੈਂਸ ਦੇ ਨਾਲ ਹੀ ਹੈ ਜਿਹੜੀ ਤੁਹਾਨੂੰ ਮੋਟਰ ਲਾ ਕੇ ਦੇਵਾਂਗੇ। ਮੰਨ ਲਓ ਕਿ ਜੇ ਅਸੀਂ ਆਹ ਮੋਟਰ ਇੱਕ ਲੱਖ ਦੀ ਲਾ ਰਹੇ ਹਾਂ ਤਾਂ ਆਹ ਮੋਟਰ ਤੁਹਾਨੂੰ ਇੱਕ ਲੱਖ ਅੱਠ ਹਜ਼ਾਰ ਦੇ ਵਿੱਚ ਹੀ ਲਾ ਕੇ ਦੇਵਾਂਗੇ, ਸਲੋ ਸਪੀਡ ਮੋਟਰ।
ਸੋ ਕਿਸਾਨ ਵੀਰੋ, ਚੰਗੀ ਤਰ੍ਹਾਂ ਧਿਆਨ ਨਾਲ ਮੇਰੀ ਵੀਡੀਓ ਨੂੰ ਦੇਖ ਲਿਓ। ਜਿਹੜੀ ਇਹ ਮੋਟਰ ਹੈ, ਅਸੀਂ ਤੁਹਾਨੂੰ ਇੱਕ ਲੱਖ ਦੇ ਵਿੱਚ ਲਾ ਕੇ ਦੇ ਰਹੇ ਹਾਂ। ਇਹ ਹਾਈ ਸਪੀਡ ਅਠਾਈ ਸੌ ਆਰਪੀਐਮ ਲੁੱਬੀ ਦੀ ਮੋਟਰ ਹੈ ਤੇ ਇਹ ਆ ਗਈ ਚੌਦਾਂ ਸੌ ਚਾਲੀ ਚੱਕਰਾਂ ਵਾਲੀ ਮੋਟਰ ਹੈ, ਜਿਹੜੀ ਅਸੀਂ ਤੁਹਾਨੂੰ ਤਕਰੀਬਨ ਸੱਤ ਤੋਂ ਅੱਠ ਹਜ਼ਾਰ ਦੇ ਡਿਫਰੈਂਸ ਮੰਨ ਕੇ ਚੱਲੋ ਕਿ ਇੱਕ ਲੱਖ ਅੱਠ ਹਜ਼ਾਰ ਦੇ ਵਿੱਚ ਲਾ ਕੇ ਦੇ ਦਿਆਂਗੇ ਕੰਪਲੀਟ ਸੈੱਟ। ਤੁਸੀਂ ਜੇ ਬਾਹਰੋਂ ਇਹੀ ਮੋਟਰ ਤੁਸੀਂ ਸਲੋ ਸਪੀਡ ਦਾ ਰੇਟ ਪੁੱਛ ਕੇ ਦੇਖੋ, ਜੇ ਅਸੀਂ ਇੱਕ ਲੱਖ ਅੱਠ ਹਜ਼ਾਰ ਦੀ ਲਾਉਣੇ ਆ ਤਾਂ ਤੁਹਾਨੂੰ ਇਹ ਤਕਰੀਬਨ ਇੱਕ ਲੱਖ ਪੱਚੀ ਤੀਹ ਹਜ਼ਾਰ ਦੀ ਕੰਪਲੀਟ ਸੈੱਟ ਲਾ ਕੇ ਦੇਣਗੇ ਤਿੰਨ ਐਚਪੀ ਦਾ ਸਲੋ ਸਪੀਡ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ, ਹਰ ਕੰਪਨੀ ਹੈ ਜਿਹੜੀ ਮੋਟਰ ਦੀ ਗਾਰੰਟੀ ਇੱਕ ਸਾਲ ਦਿੰਦੀ ਹੈ ਸੜਨ ਦੀ, ਤੇ ਅਸੀਂ ਮੋਟਰ ਦੀ ਗਾਰੰਟੀ ਪੂਰੀ ਪੰਜ ਸਾਲ ਦੇਵਾਂਗੇ। ਪੰਜ ਸਾਲ, ਪੰਜ ਸਾਲਾਂ ਦੇ ਵਿੱਚ ਮੋਟਰ ਸੜ ਜੇ ਤਾਂ ਤੁਸੀਂ ਸਾਡੇ ਕੋਲੇ ਲੈ ਕੇ ਆਇਓ, ਤਾਂ ਅਸੀਂ ਰਿਪੇਅਰ ਕਰਕੇ ਦੇਵਾਂਗੇ। ਔਰ ਦੂਸਰੀ ਗੱਲ, ਸਭ ਤੋਂ ਵੱਡੀ ਗੱਲ ਜਿਹੜੀ ਕਦੀ ਕੋਈ ਹੋਈ ਨਹੀਂ ਤੇ ਨਾ ਹੋ ਕੋਈ ਕਰ ਸਕਦਾ ਹੈ, ਅਸੀਂ ਪੰਜ ਸਾਲਾਂ ਦੇ ਵਿੱਚ ਮੋਟਰ ਰਿਪਲੇਸ ਕਰਕੇ ਦੇਵਾਂਗੇ। ਸਿਰਫ ਕੰਪਨੀ ਦੇ ਜਿਹੜੇ ਚਾਰਜਸ ਹੋਣਗੇ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਤੁਸੀਂ ਭਰੋ ਔਰ ਪੁਰਾਣੀ ਮੋਟਰ ਰੱਖ ਜਾਓ ਤੇ ਨਵੀਂ ਮੋਟਰ ਲੈ ਜਾਓ। ਇਹ ਤੁਹਾਨੂੰ ਅਸੀਂ ਬਕਾਇਦਾ ਜਿਹੜਾ ਉਹਦੇ ਤੇ ਬਿੱਲ ਤੇ ਨੋਟ ਕਰਕੇ ਦੇਵਾਂਗੇ। ਸੋ ਵੀਡੀਓ ਬਾਹਲੀ ਲੰਬੀ ਹੁੰਦੀ ਜਾ ਰਹੀ ਹੈ, ਮੈਂ ਫਿਰ ਦੱਸ ਰਿਹਾ ਕਿ ਆਮ ਮੋਟਰ ਦੀ ਗਾਰੰਟੀ ਇੱਕ ਸਾਲ ਹੁੰਦੀ ਹੈ। ਅਸੀਂ ਤੁਹਾਨੂੰ ਤਿੰਨ ਐਚਪੀ ਦੇ ਵਿੱਚ, ਪੰਜ ਐਚਪੀ ਦੇ ਵਿੱਚ ਪੰਜ ਪੰਜ ਸਾਲ ਮੋਟਰ ਦੀ ਗਾਰੰਟੀ ਦੇਵਾਂਗੇ ਮੋਨੋ ਬਲਾਕ ਦੀ। ਜੇ ਪੰਜ ਸਾਲਾਂ ਬਾਅਦ ਤੁਸੀਂ ਉਹ ਮੋਟਰ ਸਾਨੂੰ ਦੇ ਜਾਓ ਤੇ ਚਾਰ ਹਜ਼ਾਰ ਰੁਪਇਆ ਭਰ ਕੇ ਨਵੀਂ ਮੋਟਰ ਲੈ ਜਾਓ ਤੇ ਪੁਰਾਣੀ ਮੋਟਰ ਸਾਡੇ ਕੋਲੇ ਰੱਖ ਜਾਓ। ਸਲੋ ਸਪੀਡ ਮੋਟਰ ਜਿਹੜੀ ਆਮ ਜਿਹਦੀ ਬਹੁਤ ਡਿਮਾਂਡ ਹੈ ਔਰ ਬਹੁਤ ਮਹਿੰਗੀ ਮੋਟਰ ਹੈ, ਅਸੀਂ ਤੁਹਾਨੂੰ ਬਹੁਤ ਵਾਜਬ ਰੇਟਾਂ ਦੇ ਵਿੱਚ ਜਿਹੜੇ ਇਹ ਪੰਪ ਲਾ ਕੇ ਦੇਵਾਂਗੇ। ਸੋ ਫਿਰ ਇੱਧਰ ਆ ਜਾਓ ਪੰਜ ਐਚਪੀ ਦੇ ਸੈੱਟ ਤੇ। ਇਹ ਪੰਜ ਐਚਪੀ ਜਿਹੜੀ ਅਸੀਂ ਇੱਕ ਲੱਖ ਤੁਹਾਨੂੰ ਪਚਵੰਜਾ ਹਜ਼ਾਰ ਦੇ ਵਿੱਚ ਲਾ ਕੇ ਦਿੰਨੇ ਆ, ਜਿਹੜੀ ਨਵੀਂ ਸਕੀਮ ਅਸੀਂ ਲਾਂਚ ਕੀਤੀ ਹੋਈ ਹੈ, ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਲਾ ਕੇ ਦਿੰਨੇ ਆ। ਇਹ ਅਸੀਂ ਤੁਹਾਨੂੰ ਮੋਟਰ ਤਕਰੀਬਨ ਦਸ ਹਜ਼ਾਰ ਰੁਪਇਆ ਵੱਧ ਮੰਨ ਕੇ ਚੱਲੋ, ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਸਲੋ ਸਪੀਡ ਮੋਟਰ ਦੇ ਵਿੱਚ ਤੁਹਾਨੂੰ ਅਸੀਂ ਕੰਪਲੀਟ ਦੇਵਾਂਗੇ। ਔਰ ਮੋਟਰ ਦੀ ਗਾਰੰਟੀ ਅਸੀਂ ਤੁਹਾਨੂੰ ਪੰਜ ਸਾਲ ਦੇਵਾਂਗੇ ਔਰ ਪੰਜ ਸਾਲ ਦੀ ਰਿਪਲੇਸਮੈਂਟ ਗਾਰੰਟੀ ਦੇਵਾਂਗੇ। ਪੰਜ ਸਾਲਾਂ ਬਾਅਦ ਸਾਥੋਂ ਰਿਪਲੇਸ ਕਰਕੇ ਲੈ ਜਾਓ ਮੋਟਰ ਚਾਰ ਹਜ਼ਾਰ ਰੁਪਇਆ ਭਰ ਕੇ, ਤੇ ਤੁਸੀਂ ਨਵੀਂ ਮੋਟਰ ਸਾਥੋਂ ਲੈ ਜਾਓ ਤੇ ਪੁਰਾਣੀ ਰੱਖ ਜਾਓ। ਇਹ ਹੈਗੀ ਹੈ ਜੀ ਅਠਾਈ ਸੌ ਆਰਪੀਐਮ ਮੋਟਰ, ਜਿਹੜੀ ਅਸੀਂ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਹੀ ਦੇ ਦਿਆਂਗੇ ਤੁਹਾਨੂੰ, ਜੇ ਤੁਸੀਂ ਇਹੀ ਲੈਣੀ ਹੈ। ਤੇ ਜਿਵੇਂ ਇੱਕ ਲੱਖ ਰੁਪਏ ਦੀ ਸਾਡਾ ਜਿਹੜਾ ਰੇਟ ਹੈ ਉਹ ਅਠਾਈ ਸੌ ਆਰਪੀਐਮ ਲੁੱਬੀ ਪਈ ਹੈ ਜੀ, ਉਹ ਤੁਸੀਂ ਇੱਕ ਲੱਖ ਇੱਕ ਲੱਖ ਦੇ ਵਿੱਚ ਹੀ ਲੈ ਜਾ ਸਕਦੇ ਹੋ, ਕਿਉਂਕਿ ਇਹਨਾਂ ਦੀ ਗਾਰੰਟੀ ਇੱਕ ਇੱਕ ਸਾਲ ਹੋਏਗੀ। ਸੋ ਦੁਬਾਰਾ ਤੋਂ ਮੈਂ ਫਿਰ ਤੁਹਾਨੂੰ, ਗਗਨ ਜੀ ਨੇੜੇ ਆ ਕੇ ਬਣਾ ਲਓ ਵੀਡੀਓ, ਦੁਬਾਰਾ ਤੋਂ ਮੈਂ ਫਿਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿਸਾਨ ਵੀਰੋ ਕਿ ਅਸੀਂ ਤੁਹਾਨੂੰ ਜੇਕਰ ਸਲੋ ਸਪੀਡ ਦਾ ਜਿਹੜਾ ਰੇਟ ਹੈ ਆਮ ਤਿੰਨ H P ਦਾ ਜੇ ਸਲੋ ਸਪੀਡ ਮੋਟਰ ਦੇ ਵਿੱਚ ਤੁਸੀਂ ਮੋਟਰ ਲਾਉਣੇ ਆ ਤਾਂ ਤੁਹਾਨੂੰ ਇੱਕ ਲੱਖ ਪੱਚੀ ਤੀਹ ਹਜ਼ਾਰ ਦੇ ਵਿੱਚ ਪਊਗੀ। ਸੋ ਸਾਡੇ ਕੋਲੋਂ ਜਿਹੜੀ ਅਸੀਂ ਤੁਹਾਨੂੰ ਸਲੋ ਸਪੀਡ ਮੋਟਰ ਦੇਵਾਂਗੇ, ਉਹ ਤਕਰੀਬਨ ਅਸੀਂ ਤੁਹਾਨੂੰ ਇੱਕ ਲੱਖ ਸੱਤ ਅੱਠ ਹਜ਼ਾਰ ਦੇ ਵਿੱਚ ਵਿੱਚ ਸਲੋ ਸਪੀਡ ਮੋਟਰ ਦੇਵਾਂਗੇ ਤਿੰਨ H P ਦੀ, ਔਰ ਪੰਜ ਸਾਲ ਦੀ ਗਾਰੰਟੀ ਦੇ ਵਿੱਚ ਦੇਵਾਂਗੇ, ਔਰ ਰਿਪਲੇਸਮੈਂਟ ਗਾਰੰਟੀ ਹੋਊਗੀ। ਪੰਜ ਸਾਲ ਬਾਅਦ ਨਵੀਂ ਮੋਟਰ ਲੈ ਜਾਓ ਔਰ ਪੁਰਾਣੀ ਧਰ ਜਾਓ, ਔਰ ਚਾਰ ਹਜ਼ਾਰ ਰੁਪਏ ਜਿਹੜਾ ਕੰਪਨੀ ਦਾ ਐਕਸਟਰਾ ਖਰਚਾ ਉਹ ਦੇਣਾ ਪਊਗਾ ਤੁਹਾਨੂੰ। ਸੋ ਉਹੀ ਚੀਜ਼ ਪੰਜ H P ਦੀ ਮੋਟਰ ਦੇ ਵਿੱਚ ਰਹੂਗੀ, ਪੰਜ ਸਾਲ ਦੀ ਗਾਰੰਟੀ ਰਿਪਲੇਸਮੈਂਟ ਹੈ। ਸੋ ਆਮ ਕੰਪਨੀਆਂ ਦੀ ਇੱਕ ਸਾਲ ਦੀ ਹੁੰਦੀ ਹੈ, ਅਸੀਂ ਤੁਹਾਨੂੰ ਪੰਜ ਸਾਲ ਦੀ ਰਿਪਲੇਸਮੈਂਟ ਗਾਰੰਟੀ ਦੇਵਾਂਗੇ। ਸੋ ਬੜੀਆਂ ਅੱਜ ਕੱਲ ਮਾਰਕੀਟ ਦੇ ਵਿੱਚ ਗੱਲਾਂ ਚੱਲਦੀਆਂ ਵੀ ਸਟਰਕਚਰ ਮਾੜਾ ਹੁੰਦਾ ਹੈ, ਸਟਰਕਚਰ ਕੋਈ ਕਹਿੰਦਾ ਅਸੀਂ ਆਹ ਦਿੰਨੇ ਆ, ਕੋਈ ਕਹਿੰਦਾ ਆਹ ਦਿੰਨੇ ਆ, ਚਲੋ ਅਗਲੇ ਦੀ ਇੱਛਾ ਜਿਹੜਾ ਕੋਈ ਦਿੰਦਾ। ਸੋ ਅਸੀਂ ਅੱਜ ਜਿਹੜਾ ਸਟਰਕਚਰ ਲੈ ਕੇ ਆਏ ਆ, ਉਹ ਅੱਠ ਖਿੱਚਾਂ ਵਾਲਾ ਸਟਰਕਚਰ ਲੈ ਕੇ ਆਏ ਆ, ਜਿਹਦਾ ਤਕਰੀਬਨ weight ਦੋ ਕੁਆਂਟਲ ਨੀਅਰ ਅਬਾਊਟ ਹੈ, ਵੱਧ ਤਾਂ ਨਹੀਂ ਮੈਂ ਕਹਿ ਸਕਦਾ ਵੀ ਨੀਅਰ ਅਬਾਊਟ ਹੋਊਗਾ। ਇਹਦਾ ਜਿਹੜਾ ਪੋਲ ਆ ਉਹ ਦਸ ਫੁੱਟਾ ਪੋਲ ਹੈ ਤੇ ਜੀ ਆਈ ਦੇ ਵਿੱਚ ਸਾਰਾ ਜਿਹੜਾ ਸਟਰਕਚਰ ਹੈ। ਇਹ ਜਿਹੜਾ ਅੱਠ ਖਿੱਚਾਂ ਵਾਲਾ ਸਟਰਕਚਰ ਹੈ, ਇਹ ਤੇ ਪੈਨਲ ਕਿੰਨੇ ਲੱਗਣਗੇ? ਇਹਦੇ ਪੈਨਲ ਲੱਗਣਗੇ ਜੀ ਦਸ। ਅਸੀਂ ਜਿਹੜਾ ਸਟਰਕਚਰ ਦੇ ਰਹੇ ਹਾਂ, ਦਸ ਪੈਨਲ ਜਿਹੜੇ ਦੇ ਉੱਤੇ ਲੱਗਦੇ ਉਹਦੇ ਨਾਲ ਅੱਠ ਖਿੱਚਾਂ ਦਿੰਨੇ ਆ, ਕਿਉਂਕਿ ਉਹ ਵੱਡੇ ਪੈਨਲ ਲੱਗਦੇ ਨੇ ਸੱਤ ਸੱਤ ਫੁੱਟੇ। ਜੇਕਰ ਉਹਦੇ ਤੇ ਚਾਰ ਖਿੱਚਾਂ ਵਾਲਾ ਸਟਰਕਚਰ ਲੱਗਦਾ ਹੈ ਤਾਂ ਥੋੜਾ ਜਿੱਦੇ ਹੀ ਤੂਫਾਨ ਆ ਗਿਆ, ਹਨੇਰੀ ਆ ਗਈ, ਉਹਦੇ ਉਹ ਸਟਰਕਚਰ ਸਾਰਾ ਹੀ ਉੱਡ ਜੂਗਾ। ਸੋ ਮੈਂ ਦੇਖ ਰਿਹਾ, ਚਲੋ ਹਰ ਪਾਸੇ ਮੋਟਰਾਂ ਲੱਗ ਰਹੀਆਂ ਨੇ, ਕੋਈ ਚਾ ਹਰੇਕ ਚਾਰ ਚਾਰ ਖਿੱਚਾਂ ਵਾਲਾ ਜਿਹੜਾ ਸਟਰਕਚਰ ਲਾ ਰਿਹਾ ਹੈ। ਸੋ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਤਾਂ ਚਲੋ ਨਹੀਂ ਪਤਾ, ਪਰ ਆਪਣੇ ਜਿਹੜੇ ਭਰਾ ਕੰਮ ਕਰਦੇ ਉਹਨਾਂ ਨੂੰ ਜ਼ਰੂਰ ਇਹ ਚੀਜ਼ ਦੀ ਨੌਲੇਜ ਰੱਖ ਲੈਣੀ ਚਾਹੀਦੀ ਹੈ ਕਿ ਦਸ ਪੈਨਲਾਂ ਦਾ weight ਹੈ ਜਿਹੜਾ ਤਿੰਨ ਕੁਆਂਟਲ ਹੋ ਜਾਂਦਾ ਹੈ, ਤੇ ਆਮ ਜਿਹੜਾ ਉਹ ਚਾਰ ਖਿੱਚਾਂ ਵਾਲਾ ਸਟਰਕਚਰ ਹੁੰਦਾ ਹੈ ਉਹਦਾ weight ਇੱਕ ਪਚਵੰਜਾ ਪਚਵੰਜਾ ਦੇ ਨੀਅਰ ਅਬਾਊਟ ਹੁੰਦਾ ਹੈ। ਸੋ ਉਹ ਸਫੀਸ਼ੀਐਂਟ ਨਹੀਂ ਹੁੰਦਾ ਕਿ ਉਹਨਾਂ ਦੇ ਭਾਰ ਨੂੰ ਜਿਹੜਾ ਝੱਲ ਸਕੇ ਤੇ ਜੇ ਤੂਫਾਨ ਆਉਂਦਾ ਤਾਂ ਉਹਨੂੰ ਝੱਲ ਸਕੇ। ਅੱਜ ਜਿਹੜੀ ਵੀਡੀਓ ਮੈਂ ਬਣਾ ਰਿਹਾ ਉਹ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਬਣਾ ਰਿਹਾ ਹਾਂ। ਸੋ ਮੇਰਾ ਮਕਸਦ ਇਹੀ ਸੀ ਵੀਡੀਓ ਬਣਾਉਣ ਦਾ ਵੀ ਸਾਡੀ ਕੰਪਨੀ ਨੂੰ ਜਿਹੜੇ ਜਿਹੜੀ ਸਕੀਮ ਹੁਣ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਤਿੰਨ H P ਇੱਕ ਲੱਖ ਦੇ ਵਿੱਚ ਔਰ ਪੰਜ H P ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਔਰ ਸਾਢੇ ਸੱਤ H P ਦੋ ਲੱਖ ਤੀਹ ਹਜ਼ਾਰ ਚ ਔਰ ਦਸ H P ਤਿੰਨ ਲੱਖ ਪੰਜ ਹਜ਼ਾਰ ਚ ਲਾਈ ਜਾ ਰਹੀ ਹੈ। ਸੋ ਉਹਦੇ ਵਿੱਚ ਜਿਹੜਾ ਅਸੀਂ ਸਟਰਕਚਰ ਦੇ ਰਹੇ ਹਾਂ, ਜੇ ਇਹ ਰੇਟ ਘੱਟ ਹੈ ਤਾਂ ਕਈ ਵਾਰ ਸੋਚ ਲੈਂਦਾ ਕਿ ਰੇਟ ਘੱਟ ਹੈ ਤਾਂ ਕੁਆਲਿਟੀ 'ਚ ਫਰਕ ਹੋਏਗਾ। ਨਹੀਂ ਜੀ, ਇਸ ਵਿੱਚ ਕੁਆਲਿਟੀ ਵੀ ਤੁਹਾਨੂੰ A grade panel ਡੱਬਾ ਬੰਦ ਦੋ ਹਜ਼ਾਰ ਚੌਵੀ ਮਾਡਲ ਮਿਲੂਗਾ ਔਰ ਸਟਰਕਚਰ ਤੁਹਾਨੂੰ ਇਹ ਜਿਹਾ ਸਟਰਕਚਰ ਕਿਤੇ ਵੀ ਨਹੀਂ ਮਿਲ ਸਕਦਾ ਜਿਹੜਾ ਸਾਡੇ ਕੋਲੋਂ ਅਵੇਲੇਬਲ ਹੋਵੇਗਾ, ਕਿਉਂਕਿ ਅਸੀਂ ਖੁਦ ਆਪਦਾ ਸਟਰਕਚਰ ਹੁਣ ਬਣਾ ਰਹੇ ਹਾਂ। ਸੋ ਇਹਦੇ ਵਿੱਚ ਅੱਠ ਖਿੱਚਾਂ ਪਾਈਆਂ ਗਈਆਂ, ਤੁਹਾਨੂੰ ਮੈਂ ਥੱਲੇ ਤੋਂ ਦਿਖਾ ਰਿਹਾ ਰੋਲ ਕਰਕੇ।
ਇਹ ਅੱਠ ਖਿੱਚਾਂ ਨੇ। ਗਗਨ ਜੀ ਗਿਣਾ ਦਿਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਅੱਠ। ਇਹ ਅੱਠ ਖਿੱਚਾਂ ਇਸ ਸਟਰਕਚਰ ਦੇ ਉੱਤੇ ਤੇ ਦਸ ਪਲੇਟਾਂ ਲੱਗਣੀਆਂ, ਤੇ ਦਸ ਪਲੇਟਾਂ ਜਿਹਨਾਂ ਦਾ ਵਾਇਆ ਬਹੁਤ ਲੰਬਾ ਬਣ ਜਾਂਦਾ ਹੈ ਤੇ ਇਹਦੇ ਉੱਤੇ ਜਿੰਨਾ ਮਰਜ਼ੀ ਹੁਣ weight ਪੈ ਜੇ, ਭਾਵੇਂ ਪੰਜ ਕੁਆਂਟਲ weight ਪੈ ਜੇ ਇਹਦੇ ਉੱਤੇ, ਦਸ ਪੈਨਲ ਲਾ ਕੇ ਚਾਰ ਬੰਦੇ ਵੀ ਚੜ ਜਾਣ ਇਹਦੇ ਤੇ, ਇਹ ਤਾਂ ਵੀ ਨਹੀਂ ਝੁਕਦਾ। ਹੁਣ ਜਿੰਨਾ ਮਰਜ਼ੀ ਤੂਫਾਨ ਆ ਜੇ, ਜੋ ਕੁਛ ਮਰਜ਼ੀ ਹੋ ਜੇ, ਪਰ ਇਹ ਪੱਟਿਆ ਨਹੀਂ ਜਾਣਾ। ਪਰ ਲੇਕਿਨ ਕੁਦਰਤ ਦੇ ਸਾਹਮਣੇ ਤਾਂ ਚਲੋ ਕੋਈ ਵੱਡੀ ਚੀਜ਼ ਨਹੀਂ ਹੁੰਦੀ, ਲੇਕਿਨ ਜਿਹੜੀ ਮਜ਼ਬੂਤੀ ਪੱਖੋਂ ਅਸੀਂ ਕੋਈ ਕਸਰ ਨਹੀਂ ਛੱਡੀ। ਜਿਹੜਾ ਅਸੀਂ ਸਟਰਕਚਰ ਤੁਹਾਨੂੰ ਦੇਵਾਂਗੇ, ਅੱਠ ਖਿੱਚਾਂ ਵਾਲਾ ਸਟਰਕਚਰ ਆ ਜਿਹੜਾ ਮਿਲੂਗਾ ਤੁਹਾਨੂੰ, ਜਿਹੜੀ ਅਸੀਂ ਸਕੀਮ ਪਿੱਛੇ ਲਾਂਚ ਕਰਕੇ ਹਟੇ ਆ। ਕਿਉਂਕਿ ਇਹ ਨਾ ਸੋਚਿਆ ਜਾਵੇ ਵੀ ਜੇ ਰੇਟ ਘੱਟ ਹੈ ਤਾਂ ਉਹ ਕੋਈ ਕੁਆਲਿਟੀ ਮਾੜੀ ਹੋਊਗੀ। ਬਿਲਕੁਲ ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾ ਰਿਹਾ। ਜੇਕਰ ਕਿਸਾਨ ਵੀਰ ਪੈਸੇ ਲਾ ਰਿਹਾ ਤਾਂ ਕੱਲ ਨੂੰ ਉਹਦਾ ਸਟਰਕਚਰ ਉੱਡ ਜਾਂਦਾ ਤਾਂ ਉਹਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਉਹਦੇ ਵਿੱਚ ਕੰਪਨੀ ਦੀ ਵੀ ਬਦਨਾਮੀ ਹੈ ਤੇ ਕਿਸਾਨ ਵੀਰ ਦਾ ਵੀ ਬੜਾ ਨੁਕਸਾਨ ਹੁੰਦਾ ਹੈ। ਸੋ ਮੈਂ ਇਹੀ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਜਿਹੜੀ ਅਸੀਂ ਸਕੀਮ ਲਾਂਚ ਕੀਤੀ ਹੈ, ਉਹਦੇ ਵਿੱਚ ਅਸੀਂ ਸਟਰਕਚਰ ਆ ਜਿਹੜਾ ਜਿੱਥੇ ਜਿਹਦੇ ਤੇ ਦਸ ਪਲੇਟਾਂ ਲੱਗਣੀਆਂ ਨੇ, ਉਹ ਅਸੀਂ ਅੱਠ ਖਿੱਚਾਂ ਵਾਲਾ ਸਟਰਕਚਰ ਦੇ ਰਹੇ ਹਾਂ, ਜਿਹੜਾ ਨਾ ਤਾਂ ਚੁੰਡਾਂ ਤੋਂ ਝੁਕੇਗਾ ਕਿਤੋਂ ਵੀ, ਨਾ ਉੱਡੇਗਾ, ਛੇਤੀ ਕਿਤੇ ਉੱਡਦਾ ਨਹੀਂ ਆ। ਜਿਹੜਾ ਚਾਰ ਖਿੱਚਾਂ ਵਾਲਾ ਸਟਰਕਚਰ ਆ, ਹੁਣ ਤੁਸੀਂ ਆਪ ਸਮਝਦਾਰ ਹੋ, ਦੋ ਇੱਧਰ ਹੈ, ਦੋ ਉੱਧਰ ਹੈ, ਦੋ ਉੱਧਰ ਹੈ ਤੇ ਦੋ ਉੱਧਰ ਹੈ, ਉਹ ਦਸ ਪੈਨਲਾਂ ਦਾ weight ਨਹੀਂ ਚੱਕ ਸਕਦਾ, ਕਿਉਂਕਿ ਦਸ ਪੈਨਲਾਂ ਦਾ weight ਤਿੰਨ ਕੁਆਂਟਲ ਹੋ ਜਾਏਗਾ। ਤਿੰਨ ਕੁਆਂਟਲ ਆ ਜਿਹੜਾ weight ਉਹ ਸਟਰਕਚਰ ਨਹੀਂ ਸਹਿ ਸਕਦਾ। ਉਹ ਅੱਜ ਤਾਂ ਖੜਾ ਹੈ ਕਿਉਂਕਿ ਕੋਈ ਹਨੇਰੀ ਨਹੀਂ ਆ ਰਹੀ, ਕੁਝ ਨਹੀਂ ਹੋ ਰਿਹਾ। ਜਿੱਦੇ ਥੋੜੀ ਜਿਹੀ ਵੀ ਹਨੇਰੀ ਆ ਗਈ, ਕਿਉਂਕਿ ਅਗਲੀਆਂ ਜੇ ਅਗਲੀ ਜਿਹੜੀ ਰੁੱਤ ਉਹ ਹਨੇਰੀ ਤੂਫਾਨਾਂ ਦੀ ਰੁੱਤ ਹੀ ਹੈ, ਜਿੱਦੇ ਥੋੜੀ ਜਿਹੀ ਹਨੇਰੀ ਆ ਗਈ ਉਹ ਤੁਹਾਡਾ ਇੱਕ ਵੀ ਪੈਨਲ ਨਹੀਂ ਬਚਦਾ। ਇਸੇ ਕਰਕੇ ਜਿਹੜੇ ਅਸੀਂ ਪਹਿਲਾਂ ਕੋਈ ਪੰਜ ਸੱਤ ਪੰਪ ਪਹਿਲਾਂ ਲਾਏ ਸੀਗੇ, ਉਹ ਚਾਰ ਤਕਰੀਬਨ ਚਾਰ ਖਿੱਚਾਂ ਵਾਲੇ, ਉਹ ਅਸੀਂ ਵਾਪਸ ਉਹ ਕਟਵਾ ਕੇ ਅਸੀਂ ਅੱਠ ਖਿੱਚਾਂ ਵਾਲੇ ਜਿਹੜੇ ਸਟਰਕਚਰ ਉਹ ਕਰਾਏ ਆ, ਕਿਉਂਕਿ ਮਜ਼ਬੂਤੀ ਹੋ ਸਕੇ। ਕੱਲ ਨੂੰ ਜਦੋਂ ਤੂਫਾਨ ਆਊਗਾ ਤਾਂ ਉਹ ਉੱਡਣੇ ਹੀ ਉੱਡਣੇ ਆ। ਉਹ ਹੰਡਰਡ ਪਰਸੈਂਟ ਸ਼ੋਰ ਹੈ ਕਿ ਉਹ ਜਿਹੜੇ ਚਾਰ ਖਿੱਚਾਂ ਵਾਲੇ ਸਟਰਕਚਰ ਆ ਉੱਡੂ ਉੱਡਣਗੇ ਤਾਂ ਉੱਡਣਗੇ। ਇਸ ਕਰਕੇ ਜਿਹੜੇ ਇਸੇ ਚੀਜ਼ ਨੂੰ ਦੇਖਦੇ ਹੋ ਕਿ ਪੂਰੀ ਮਜ਼ਬੂਤੀ ਨੂੰ ਅੱਠ ਖਿੱਚਾਂ ਵਾਲਾ ਸਟਰਕਚਰ ਇਸ ਲਈ ਦਿੱਤਾ ਗਿਆ ਕਿਉਂਕਿ ਉਹਦੀ ਮਜ਼ਬੂਤੀ ਬਣੀ ਰਹੇ, weight ਬਹੁਤ ਉੱਤੇ ਹਾਵੀ ਹੋਏਗਾ। ਸੋ ਮੈਂ ਅੱਗੇ ਵੀ ਜਿਹੜੀ ਤੁਹਾਨੂੰ ਦਿਖਾ ਰਿਹਾ ਹਾਂ, ਜਿਹੜੀ ਸਕੀਮ ਦੇ ਅਸੀਂ ਵਿੱਚ ਡਿਲੀਵਰੀ ਪਾਈਪਾਂ ਵੀ ਅਸੀਂ ਜਿਹੜੀਆਂ ਵਿੱਚ ਫ੍ਰੀ ਦੇ ਰਹੇ ਹਾਂ। ਸੋ ਡਿਲੀਵਰੀ ਪਾਈਪਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਸਾਡੀ ਆਦੇਸ਼ ਕੰਪਨੀ ਦੀਆਂ ਜਿਹੜੀਆਂ ਡਿਲੀਵਰੀ ਪਾਈਪਾਂ ਵੀ ਸਾਡੀ ਆਦੇਸ਼ ਕੰਪਨੀ ਦੀਆਂ ਆ ਰਹੀਆਂ ਔਰ ਬਹੁਤ ਅੱਛੀ ਕੁਆਲਿਟੀ ਦੇ ਵਿੱਚ ਪਾਈਪ ਹੈ, ਕਿ ਇਸ ਤਰ੍ਹਾਂ ਨਹੀਂ ਵੀ ਕੋਈ ਮਾੜੀ ਪਾਈਪ ਹੋਏਗੀ। ਜਿਹੜਾ ਸਟਰਕਚਰ ਹੈ ਇਹ ਵੀ ਤੁਹਾਨੂੰ ਅਸੀਂ ਬਹੁਤ ਵਧੀਆ ਜੀ ਆਈ ਸਟਰਕਚਰ ਦੇਵਾਂਗੇ। ਕੋਈ ਇਸ ਤਰ੍ਹਾਂ ਦਾ ਨਹੀਂ ਹੋਏਗਾ ਕਿ ਲੋਹੇ ਦਾ ਹੋਏਗਾ ਜਾਂ ਉਹ ਘੱਟ weight ਵਾਲਾ ਹੋਏਗਾ। ਔਰ ਪੋਲ ਦਿਖਾਉਣਾ ਮੈਂ ਤੁਹਾਨੂੰ, ਪੋਲ ਇਹਦੇ ਵਿੱਚ ਅਸੀਂ ਤੁਹਾਨੂੰ ਦਸ ਫੁੱਟਾ ਪੋਲ ਦੇਵਾਂਗੇ। ਇਹ ਦਸ ਫੁੱਟਾ ਪੋਲ ਹੈ ਜੀ, ਜਿਹਦੇ ਵਿੱਚ ਅੱਠ ਖਿੱਚਾਂ ਵਾਲਾ ਪੋਲ ਹੈ, ਜਿਹਦੇ ਵਿੱਚ ਆ ਦੇਖੋ ਅੱਠ ਜਿਹੜੇ ਜੱਜੂ ਲੱਗੇ ਹੋਏ ਨੇ, ਇਹਨਾਂ ਤੇ ਅੱਠ ਖਿੱਚਾਂ ਪੈਣਗੀਆਂ। ਸੋ ਦੁਬਾਰਾ ਫੇਰ ਤੁਹਾਨੂੰ ਦਿਖਾ ਦਿੰਨੇ ਆ ਸਟਰਕਚਰ, ਅੱਠ ਖਿੱਚਾਂ ਵਾਲਾ ਇਹ ਸਟਰਕਚਰ ਹੈ ਔਰ ਐਂਟੀ ਥੈਫਟ ਨਟ ਵਾਲਾ ਇਹ ਸਟਰਕਚਰ ਹੈ, ਜਿਹੜਾ ਟੁੱਟਣ ਵਾਲੇ ਨਟ ਹੁੰਦੇ ਆ, ਜਿਹਦੇ ਵਿੱਚ ਪੈਨਲ ਬਿਲਕੁਲ ਨਹੀਂ ਖੁੱਲਦਾ। ਇਹ ਐਂਟੀ ਥੈਫਟ ਨਟਾਂ ਵਾਲਾ ਸਟਰਕਚਰ ਹੋਏਗਾ ਔਰ ਪੂਰਾ ਹੈਵੀ ਸਟਰਕਚਰ ਹੋਏਗਾ। ਜਿਹੜੇ ਰੇਟ ਮੈਂ ਦੁਬਾਰਾ ਤੋਂ ਫੇਰ ਦੱਸ ਦਿੰਦਾ, ਤਿੰਨ ਐਚ ਪੀ ਮੋਨੋ ਬਲਾਕ ਦਾ ਰੇਟ ਹੈ, ਜਿਹੜਾ ਸਲੋ ਸਪੀਡ ਦੇ ਵਿੱਚ ਹੋਊਗਾ ਸਾਡਾ ਸੱਤ ਤੋਂ ਅੱਠ ਹਜ਼ਾਰ ਰੁਪਏ ਵੱਧ ਹੋਊਗਾ, ਜਿਵੇਂ ਇੱਕ ਲੱਖ ਸੱਤ ਅੱਠ ਹਜ਼ਾਰ ਦੀ ਹੋਊਗੀ, ਔਰ ਤਿੰਨ ਐਚ ਪੀ ਦੀ ਲੱਖ ਰੁਪਏ ਦੀ ਹੈਗੀ ਜਿਹੜੀ ਹਾਈ ਸਪੀਡ ਮੋਟਰ ਦੇ ਵਿੱਚ ਹੈ। ਸੋ ਪੰਜ ਐਚ ਪੀ ਦੇ ਵਿੱਚ ਹਾਈ ਸਪੀਡ ਮੋਟਰ ਜਿਹੜੀ ਅਠਾਈ ਸੌ ਆਰ ਪੀ ਐਮ ਵਾਲੀ ਹੈ, ਉਹਦਾ ਪ੍ਰਾਈਸ ਇੱਕ ਲੱਖ ਪਚਵੰਜਾ ਹਜ਼ਾਰ ਹੀ ਹੈ। ਸੋ ਜਿਹੜੀ ਚੌਦਾਂ ਸੌ ਚਾਲੀ ਸਲੋ ਸਪੀਡ ਮੋਟਰ ਆ ਗਈ ਵੱਡੇ ਰੂਟਰ ਵਾਲੀ, ਉਹ ਤੁਹਾਨੂੰ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਲਾ ਕੇ ਦੇਵਾਂਗੇ, ਜਿਹਦੇ ਵਿੱਚ ਮੋਟਰ ਦੀ ਗਾਰੰਟੀ ਵੀ ਪੰਜ ਸਾਲ ਹੋਊਗੀ। ਸੋ ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਮੈਂ ਮਾਨ, ਆਦੇਸ਼ ਸੋਲਰ ਪ੍ਰਾਈਵੇਟ ਲਿਮਟਿਡ ਬਠਿੰਡਾ ਤੋਂ।